ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਕੁਛ ਕੁ ਚੈਨਲ ਦੇ ਕੁਛ ਕੁ ਟਾਈਮ ਦੇ ਵਿੱਚ ਨਾ ਮੇਰਾ ਚੈਨਲ ਬੰਦ ਹੋ ਜਾਣਾ ਹੈ ਅਤੇ ਆਪਾਂ ਨਾ ਨਵਾਂ ਚੈਨਲ ਬਣਾਵਾਂਗੇ ਅਤੇ ਉਹ ਚੈਨਲ 'ਤੇ ਮੈਨੂੰ ਤੁਹਾਡੀ ਸਪੋਰਟ ਚਾਹੀਦੀ ਹੈ ਸਾਰਿਆਂ ਦੀ। ਮੈਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਇਹ ਚੈਨਲ ਮੈਂ ਕਿਸੇ ਕਾਰਨਾਂ ਕਰਕੇ ਬੰਦ ਕਰਨ ਲੱਗੀ ਹਾਂ ਆਪਣਾ, ਕਿਉਂਕਿ ਮੇਰੇ ਦਿਮਾਗ 'ਤੇ ਨਾ ਬਹੁਤ ਟੈਨਸ਼ਨ ਪੈਂਦੀ ਹੈ ਇਹ ਚੀਜ਼ ਦੀ ਵੀ ਬੰਦਾ ਆਪਣੀ ਲਾਈਫ ਕੋਈ ਖੁੱਲ੍ਹ ਕੇ ਨਹੀਂ ਜਿਉ ਸਕਦਾ। ਉਹੀ ਚੀਜ਼ ਦਾ ਬਾਰ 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 ਮੈਨੂੰ ਜ਼ਿਕਰ ਹੋਣਾ, ਕੋਈ ਵੀ ਇੱਥੇ ਮੈਨੂੰ ਮੇਰੀ ਇਹ ਪੰਜ ਸਾਲ ਦੀ ਮਿਹਨਤ ਆ, ਮੇਰਾ ਮਨ ਬਹੁਤ ਦੁਖੀ ਹੋਇਆ ਪਿਆ ਇਹ ਚੀਜ਼ ਦਾ ਨਾ। ਕੋਈ ਵੀ ਗਲਤ ਨਹੀਂ ਹੈਗਾ, ਮੈਂ ਇਹ ਚੀਜ਼ ਦੇ ਵਿੱਚ ਕਦੇ ਵੀ ਗਲਤ ਨਹੀਂ ਹੋਈ, ਠੀਕ ਆ। ਮੈਨੂੰ ਕਿਸੇ ਦਾ ਕਮੈਂਟ ਆ ਜਾਣਾ, ਪਰ ਮੈਂ ਕਿਹੜਾ ਕਿਸੇ ਨੂੰ ਕਹਿਣ ਆਉਂਦੀ ਹਾਂ ਕਿ ਮੈਨੂੰ ਕੋਈ ਗਲਤ ਕਮੈਂਟ ਕਰੋ। ਅਤੇ ਮੈਂ ਪੰਜ ਸਾਲ ਦਿਨ ਰਾਤ ਇੱਕ ਕਰਕੇ ਇੱਥੇ ਤੱਕ ਸਬਸਕ੍ਰਾਈਬਰ ਵਧਾਏ ਨੇ, ਮੈਨੂੰ ਪਤਾ। ਪਰ ਹੁਣ ਮੈਂ ਚੈਨਲ ਉਹ ਬਣਾਉਣਾ ਜਿਹੜਾ ਕਿ ਤੁਹਾਨੂੰ ਸਾਰਿਆਂ ਨੂੰ ਸਪੋਰਟ ਕਰਨੀ ਹੋਈ ਕਰਿਓ, ਨਹੀਂ ਕਰਨੀ ਹੋਈ ਨਾ ਸਹੀ, ਕਿਉਂਕਿ ਮੈਂ ਇੱਕ ਚੈਨਲ ਦੇ ਪਿੱਛੇ ਉਹ ਕੁਛ ਸੁਣ ਲਿਆ, ਉਹ ਕੁਛ ਬਣ ਗਈ ਮੇਰੇ ਨਾਲ ਜਿਹੜੀ ਨਹੀਂ ਬਣਨੀ। ਅਤੇ ਪਤਾ ਨਹੀਂ ਕਿਉਂ ਯਾਰ ਮੇਰੇ ਨਾਲ ਇਹ ਚੀਜ਼ਾਂ ਹੋ ਰਹੀਆਂ ਨੇ, ਮੈਨੂੰ ਸਮਝ ਤੋਂ ਬਾਹਰ ਹੋਇਆ ਪਿਆ। ਮੈਂ ਕਿਸੇ ਨੂੰ ਕਦੇ ਤਿੰਨ ਨਹੀਂ, ਤੇਰਾਂ ਨਹੀਂ, ਚੌ ਮਤਲਬ ਹੁਣ ਜਦੋਂ ਆਪਾਂ ਇੱਕ ਬੰਦਾ ਬੁਟੀਕ ਦਾ ਕੰਮ ਕਰਦਾ, ਸਾਰੇ ਕਮੈਂਟ ਜ਼ਰੂਰ ਕਰ ਦਿਓ ਤੁਸੀਂ, ਮੈਨੂੰ ਇਹ ਕਾਰਨ ਜ਼ਰੂਰ ਪੁੱਛ ਲਿਓ ਅਤੇ ਕੀ ਆਪਾਂ ਇਹ ਕਮੈਂਟ, ਇਹ ਚੈਨਲ ਸੋਰੀ, ਆਪਾਂ ਕਿਉਂ ਬੰਦ ਕਰ ਰਹੇ ਹਾਂ। ਮੈਂ ਤੁਹਾਨੂੰ ਇਹ ਇਹਦਾ ਵੀ ਰੀਜ਼ਨ ਦੱਸ ਰਹੀ ਹਾਂ ਕਿ ਮੈਂ ਮੇਲ ਪਾਈ ਹੋਈ ਆ ਕਿ ਭਾਈ ਮੇਰਾ ਇਹ ਚੈਨਲ ਆ ਜਿਹੜਾ ਡੀਐਕਟੀਵੇਟ ਕੀਤਾ ਜਾਵੇ। ਕਿਉਂ? ਕਾਰਨ ਇਹ ਆ, ਜੇ ਕੋਈ ਮੈਨੂੰ ਕਮੈਂਟ ਕਰਦਾ, ਮੈਂ ਕਿਸੇ ਦੇ ਘਰੇ ਜਾ ਕੇ ਥੋੜ੍ਹਾ ਕਹਿ ਕੇ ਆਉਂਦੀ, ਅਗਲੇ ਦੀ ਗੰਦੀ ਸੋਚ ਆ। ਪਰ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ, ਮੇਰੇ ਨਾਲ ਸਾਰੇ ਬਹੁਤ ਜ਼ਿਆਦਾ ਵਧੀਆ ਹੋ ਤੁਸੀਂ। ਪਰ ਜਿਹੜੀ ਇਹ ਮੇਰੀ ਵੀਡੀਓ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਪਾਂ ਨਿਊ ਚੈਨਲ ਬਣਾਵਾਂਗੇ। ਉਹ ਚੈਨਲ ਤੁਹਾਡੇ ਕੋਲ ਮੇਰਾ ਨੰਬਰ ਹੈਗਾ ਹੀ ਆ, ਤੁਹਾਡੇ ਕੋਲ ਮੇਰੀ ਦੂਜੀ ਉਹ I D ਹੈਗੀ ਸੀਗੀ, ਬਟ ਮੈਂ ਇੰਸਟਾਗ੍ਰਾਮ ਤੋਂ ਲੈ ਕੇ ਯੂਟਿਊਬ ਤੋਂ ਲੈ ਕੇ ਸਾਰਾ ਕੁਛ ਬੰਦ ਕਰ ਚੁੱਕੀ ਹਾਂ। ਇਸ ਕਰਕੇ ਮੈਂ ਸਾਰੇ ਰਿਸ਼ਤੇ ਵੀ ਖਤਮ ਕਰ ਚੁੱਕੀ ਹਾਂ। ਮੈਂ ਕੋਈ ਕੰਮ ਨਹੀਂ ਕਰ ਰਹੀ ਹੁਣ, ਨਾ ਮੈਂ ਕੁਛ ਕਰਨਾ ਜੀ। ਅੱਜ ਦੇ ਦਿਨ ਦਿਮਾਗ 'ਤੇ ਬਹੁਤ ਜ਼ਿਆਦਾ ਟੈਨਸ਼ਨ ਆ, ਕਿਉਂਕਿ ਮੈਨੂੰ ਬੁਖਾਰ ਵੀ ਬਹੁਤ ਜ਼ਿਆਦਾ ਹੋਇਆ ਪਿਆ। ਮੈਂ ਇੱਕੋ ਗੱਲ ਦੇ ਬਹੁਤ ਸਫਾਈਆਂ ਦੇ ਚੁੱਕੀ ਹਾਂ, ਬਹੁਤ ਕਹਿ ਚੁੱਕੀ ਹਾਂ, ਮੈਂ ਅੱਕ ਚੁੱਕੀ ਹਾਂ ਇਹ ਚੀਜ਼ਾਂ 'ਚ। ਮੈਂ ਕਿਸੇ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ ਚਾਹੁੰਦੀ, ਮੇਰੀ ਰਿਕੁਐਸਟ ਆ। ਅਤੇ ਬਾਕੀ ਇਹ ਮੈਨੂੰ ਕਾਰਨ ਤੁਸੀਂ ਜ਼ਰੂਰ ਪੁੱਛ ਲਿਓ, ਮੈਂ ਤੁਹਾਨੂੰ ਜ਼ਰੂਰ ਰਿਪਲਾਈ ਦਊਂਗੀ। ਇਹ ਚੈਨਲ ਆਪਾਂ ਬੰਦ ਕਰਨਾ, ਬੇਸ਼ੱਕ ਚੱਲੀ ਜਾਵੇ, ਬਟ ਇਹਦੇ 'ਤੇ ਮੈਂ ਕੋਈ ਵੀਡੀਓ ਸ਼ੇਅਰ ਨਹੀਂ ਕਰਨਾ ਚਾਹੂੰਗੀ ਅੱਜ ਤੋਂ ਬਾਅਦ। ਅਤੇ ਤੁਸੀਂ ਮੈਨੂੰ ਜ਼ਰੂਰ ਪੁੱਛ ਲਿਓ ਇਹ ਕਾਰਨ ਪਲੀਜ਼। Thank you ਜੀ, ਬਾਏ ਬਾਏ।